ਤੇ ਹਰ ਇੱਕ ਦੁਕਾਨ ਦੇ ਅੱਗੇ ਲਿਖਿਆ ਹੋਇਆ ਵੀ ਸਾਨੂੰ ਕੰਮ ਕਰਨ ਲਈ ਲੜਕਾ ਜਾਂ ਲੜਕੀ ਦੀ ਜ਼ਰੂਰਤ ਹੈ। ਲੋਕ ਸੈਲਰੀਆਂ ਵੀ ਵਧੀਆ ਦੇ ਰਹੇ ਆ, ਪਰ ਅੱਜ ਕੱਲ ਜਿਨ੍ਹਾਂ ਨੇ ਵੀ ਬਿਜ਼ਨਸ ਕਰਿਆ ਤਾਂ ਉਹ ਬਿਜ਼ਨਸ ਕਰਕੇ ਖੁਸ਼ ਨਹੀਂ ਹੈਗੇ, ਕਿਉਂਕਿ ਬੰਦੇ ਮਿਲਦੇ ਨਹੀਂ ਹੈਗੇ।
ਸਾਡੀ ਪੀੜ੍ਹੀ ਆ ਜਾਂਦੀ ਹੈ 2000 ਤੋਂ ਬਾਅਦ ਵਾਲੇ, ਬੌਰਨ 2000 ਤੋਂ। ਇਹਨਾਂ ਦੀਆਂ ਜਿਹੜੀਆਂ ਇੱਛਾ ਜੀ, ਇਹ ਕਹਿੰਦੇ ਵੀ ਸਾਡੀਆਂ ਘਰ ਬੈਠਿਆਂ ਦੀਆਂ ਡਿਜ਼ਾਇਰਸ ਪੂਰੀਆਂ ਹੋਈ ਜਾਣ।
ਇਹ ਵੈਸੇ ਮੇਰੇ ਹਿਸਾਬ ਨਾਲ ਤਾਂ ਇਹ ਸ਼ਰਮ ਆ, ਸ਼ਰਮ ਹੋ ਗਈ ਜਾਂ ਫਿਰ ਐਂ ਕਹਿੰਦੇ ਕਿ ਕੰਮ ਛੋਟਾ ਹੁੰਦਾ। ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਹੁੰਦੀ। 25 ਲੱਖ ਲਾ ਕੇ ਲੋਕ ਬਾਹਰ ਅਮਰੀਕਾ ਕੈਨੇਡਾ ਜਾਂਦੇ ਆ, ਉੱਥੇ ਕੀ ਕੰਮ ਕਰਦੇ ਆ? ਉੱਥੇ ਵੀ ਛੋਟੇ ਕੰਮੇ ਕਰਦੇ ਆ, ਆਹੀ ਲੈਟਰਿੰਗ ਲੂਟਰਿੰਗ ਸਾਫ਼ ਕਰਦੇ ਆ, ਟੋਇਲਟ, ਹੋਰ ਕੋਈ ਕੰਮ ਕਰਦੇ ਆ।
ਆ ਵੀ ਹਾਰਟ ਅਟੈਕ ਆ ਰਹੇ ਆ ਉੱਥੇ ਬੱਚਿਆਂ ਨੂੰ ਜਾਂ ਬੱਚੇ ਡਿਪਰੈਸ਼ਨ 'ਚ ਜਾ ਰਹੇ ਆ, ਉਹ ਸਾਰੇ ਜਿਹੜੇ ਇੱਥੇ ਪੈਸੇ ਲਾ ਕੇ ਗਏ ਹੋਏ ਆ ਜਾਂ ਜ਼ਮੀਨਾਂ ਵੇਚ ਕੇ ਗਏ ਹੋਏ ਆ, ਉਹਨਾਂ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਆ।
ਇਹ ਤਾਂ ਹੈ।
ਬਾਹਰ ਉਰੇ ਕੋਈ ਬੰਦਾ ਆਪਣੇ ਦਸਾਂ ਨਾਲ ਉਹਦੀ ਕਿਰਤ ਕਰ ਲਵੇ, ਕੋਈ ਫਾਸਟ ਫੂਡ ਦੀ ਸ਼ਾਪ ਕਰ ਲਵੇ, ਕੋਈ ਰੇਹੜੀ ਲਾ ਲਵੇ, ਚਲੋ ਜਿੱਦਾਂ ਕਹਿੰਦੇ ਆਪਾਂ, ਉਹਨੂੰ ਕਹਿਣਗੇ ਯਾਰ ਤੂੰ ਪੰਜਾਬੀ ਹੋ ਕੇ ਆਹ ਕੰਮ ਕਰੂੰਗਾ। ਉਹਨੂੰ ਕਹਿੰਦੇ ਤੂੰ ਪੰਜਾਬੀ ਹੋ ਕੇ ਆਹ ਕੰਮ ਕਰ। ਬਾਹਰ ਜਾ ਕੇ ਚਾਹੇ ਉਹ ਹੋਟਲਾਂ ਦੇ ਡਸਟਬਿਨ ਖਾਲੀ ਕਰਦਾ ਹੋਵੇ, ਪਰ ਉਹਨੂੰ ਇਹ ਕਹਿਣਾ ਵੀ ਯਾਰ ਉਹ ਦੇਖੋ ਤੂੰ ਫਲਾਣੇ ਦਾ ਮੁੰਡਾ ਬਾਹਰ ਗਿਆ ਵਾ, ਤੂੰ ਉਰੇ ਧੱਕੇ ਖਾ, ਜੱਟਾਂ ਦਾ ਹੋ ਕੇ ਤੂੰ ਫਲਾਣਿਆਂ ਦਾ ਹੋ ਕੇ ਤੂੰ ਦੁਕਾਨਾਂ ਪਰ ਕੰਮ ਕਰੂੰਗਾ ਤੂੰ।
ਮਤਲਬ ਜਾਤ ਪਾਤ ਇੱਥੇ ਬਹੁਤ ਜ਼ਿਆਦਾ ਤੇ ਹਾਂ, ਇੰਨੇ ਪੈਸੇ ਉੱਥੇ ਲਾ ਕੇ ਗਏ ਆ, ਜੇ ਇੰਨੇ ਹੀ ਪੈਸੇ ਲਾ ਕੇ ਇੱਥੇ ਹੀ ਕੋਈ ਰੁਜ਼ਗਾਰ ਸ਼ੁਰੂ ਕਰ ਲੈਣ।
ਬਹੁਤ ਜ਼ਿਆਦਾ ਜੀ ਦੇਖੀ ਜਾਂਦੀ ਹੈ ਉਰੇ। ਆਪਣਾ ਬਿਜ਼ਨਸ ਕਰ ਲੈਣਾ, ਇੱਥੇ 100% ਬੈਟਰ ਰਿਜ਼ਲਟ ਮਿਲੂ।
ਜਾਂ ਸਾਡੇ ਪੰਜਾਬ ਦੇ ਵਿੱਚ ਫੈਕਟਰੀਆਂ, ਸਾਡੇ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਕਿਸੇ ਵੀ ਕੰਮ ਦੇ ਵਿੱਚ। ਪਹਿਲਾਂ ਸਾਡੇ ਅਦਰ ਸਟੇਟਸ ਨੂੰ ਦੇ ਬੰਦੇ ਲੈ ਕੇ ਆਏ ਜਾਂਦੇ ਆ, ਉੱਥੇ ਭਰੇ ਜਾਂਦੇ ਆ, ਪੂਰੀ ਭਰਤੀ ਕਰੀ ਜਾਂਦੀ ਆ। ਫਿਰ ਜਿਹੜੀਆਂ ਛੋਟੀਆਂ ਪੋਸਟਸ ਹੁੰਦੀਆਂ ਤਾਂ ਉਹਦੇ ਵਿੱਚ ਫਿਰ ਸਾਡੇ ਪੰਜਾਬੀਆਂ ਨੂੰ ਐਡਜਸਟ ਕੀਤਾ ਜਾਂਦਾ।
ਘੱਟੋ ਘੱਟ ਉੱਥੇ 2 ਮਹੀਨੇ 6 ਮਹੀਨੇ ਕੰਮ ਲੱਭਣ ਨੂੰ ਲੱਗਦੇ ਆ, ਜੋ ਅੱਜ ਦੇ ਹਾਲਾਤ ਆ ਬਾਹਰਲੇ ਮੁਲਕਾਂ ਦੇ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇ ਪਹੁੰਚੇ ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਯੂਥ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ, ਬਹੁਤ ਜ਼ਿਆਦਾ ਪ੍ਰੋਬਲਮ ਆ, ਜੋ ਮਤਲਬ ਹਰ ਇੱਕ ਬੰਦੇ ਨੂੰ ਵੀ ਫੇਸ ਕਰਨੀਆਂ ਪੈ ਰਹੀਆਂ ਤੇ ਯੂਥ ਨੂੰ ਵੀ ਫੇਸ ਕਰਨੀਆਂ ਪੈ ਰਹੀਆਂ। ਉਹਦੇ ਵਿੱਚ ਸਾਡੇ ਨਾਲ ਮੌਜੂਦ ਨੇ ਯੂਥ ਦੇ ਕੁਝ ਨੌਜਵਾਨ ਮੁੰਡੇ, ਤੇ ਜਿਹਦੇ ਵਿੱਚ ਬਹੁਤ ਹੀ ਉੱਘੇ ਸਾਡੇ ਸਰਪੰਚ ਸਾਹਿਬ, ਤੇ ਸਰਪੰਚ ਸਾਹਿਬ ਵੀ ਅਸੀਂ ਤੁਹਾਨੂੰ ਇਹਨਾਂ ਨੂੰ ਮਿਲਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਦੇ ਕੱਦ ਤੇ ਨਾ ਜਾਇਓ ਤੇ ਇਹਨਾਂ ਦੀਆਂ ਗੱਲਾਂ ਤੇ ਵਿਚਾਰ ਸੁਣਿਓ। ਤੇ ਇੱਕ ਸਾਡੇ ਨਾਲ ਨੌਜਵਾਨ ਨੇ ਜਸਪ੍ਰੀਤ ਸਿੰਘ, ਤੇ ਇਹਨਾਂ ਨਾਲ ਅੱਜ ਆਪਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ। ਸਰਪੰਚ ਸਾਹਿਬ, ਤੁਹਾਨੂੰ ਮੇਰਾ ਮਤਲਬ ਪਹਿਲਾ ਕੁਐਸਚਨ ਇਹ ਆ, ਤੁਸੀਂ ਮਤਲਬ ਲਗਭਗ 2000 ਬੋਰਨ ਤੋਂ ਬਾਅਦ ਦੇ ਆ, ਜੋ ਆਪਣੀ ਜਵਾਨੀ ਹੈ ਇਹ ਮੈਂ ਦੇਖਦਾ ਆਲਮੋਸਟ ਚਾਹੇ ਜਿੰਨੇ ਵੀ ਲਾਗਲੇ ਸ਼ਹਿਰ ਮੈਂ ਕਿਤੇ ਵੀ ਜਾਂਦਾ ਘੁੰਮਣ ਜਾਂ ਕੁਛ ਕਰਨਾ, ਤੇ ਹਰ ਇੱਕ ਦੁਕਾਨ ਦੇ ਅੱਗੇ ਲਿਖਿਆ ਹੋਇਆ ਵੀ ਸਾਨੂੰ ਕੰਮ ਕਰਨ ਲਈ ਲੜਕਾ ਜਾਂ ਲੜਕੀ ਦੀ ਜ਼ਰੂਰਤ ਹੈ। ਪਰ ਮੈਂ ਕਈਆਂ ਨਾਲ ਗੱਲ ਵੀ ਕੀਤੀ ਹੈ ਕਿ ਕਿਆ ਗੱਲ ਕੰਮ ਕਰਨ ਵਾਸਤੇ ਮੁੰਡੇ ਨਹੀਂ ਮਿਲਦੇ ਜਾਂ ਕੁੜੀਆਂ ਨਹੀਂ ਮਿਲਦੀਆਂ। ਲੋਕ ਸੈਲਰੀਆਂ ਵੀ ਵਧੀਆ ਦੇ ਰਹੇ ਆ, ਪਰ ਅੱਜ ਕੱਲ ਜਿਨ੍ਹਾਂ ਨੇ ਵੀ ਬਿਜ਼ਨਸ ਕਰਿਆ ਤਾਂ ਉਹ ਬਿਜ਼ਨਸ ਕਰਕੇ ਖੁਸ਼ ਨਹੀਂ ਹੈਗੇ, ਕਿਉਂਕਿ ਬੰਦੇ ਮਿਲਦੇ ਨਹੀਂ ਹੈਗੇ। ਤੇ ਉਹਦੇ ਬਾਰੇ ਤੁਹਾਡਾ ਕਿਆ ਹੈਗਾ ਵੀ ਇਹ ਜਿਹੜੀ ਆਪਣੀ ਜਵਾਨੀ ਆ, ਚਾਹੇ ਮੁੰਡੇ ਚਾਹੇ ਕੁੜੀਆਂ, ਇਹ ਕੰਮ ਕਰਕੇ ਕਾਹਤੇ ਨਹੀਂ ਖੁਸ਼?
ਦੇਖੋ, ਜਿਹੜੇ ਹੁਣ ਸਾਡੀ ਪੀੜ੍ਹੀ ਆ ਜਾਂਦੀ ਹੈ 2000 ਤੋਂ ਬਾਅਦ ਵਾਲੇ, ਬੌਰਨ 2000 ਤੋਂ, ਇਹਨਾਂ ਦੀਆਂ ਜਿਹੜੀਆਂ ਇੱਛਾ ਜੀ, ਇਹ ਕਹਿੰਦੇ ਵੀ ਸਾਡੀਆਂ ਘਰ ਬੈਠਿਆਂ ਦੀਆਂ ਡਿਜ਼ਾਇਰਸ ਪੂਰੀਆਂ ਹੋਈ ਜਾਣ। ਜਿੰਨਾ ਚਿਰ ਇਹਨਾਂ ਦੇ ਮਾਂ-ਬਾਪ ਇਹਨਾਂ ਦੀਆਂ ਡਿਜ਼ਾਇਰਸ ਪੂਰੀਆਂ ਕਰਦੇ ਆ, ਕੋਈ ਫੋਨ ਲੈਣਾ, ਕੋਈ ਬੁਲਟ ਲੈਣਾ, ਉਹ ਘਰ ਬੈਠਿਆਂ ਨੂੰ ਮਿਲ ਜਾਂਦਾ ਇਹਨਾਂ ਨੂੰ, ਤੇ ਇਹਨਾਂ ਨੂੰ ਲੋੜ ਹੀ ਨਹੀਂ ਪੈਂਦੀ ਕੰਮ ਕਰਨ ਦੀ। ਇਹ ਕਹਿੰਦੇ ਸਾਨੂੰ ਖੁੱਲਾ ਖਰਚਾ ਚਾਹੀਦਾ ਜੀ, 20-50 ਹਜ਼ਾਰ ਰੁਪਈਆ ਮਹੀਨੇ ਦਾ ਮਿਲੀ ਜਾਵੇ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਕੰਮ ਕਰਨ ਦੀ ਲੋੜ ਨਹੀਂ। ਜਿੰਨਾ ਚਿਰ ਹੁਣ ਇਹਨਾਂ ਦੇ ਮਾਂ-ਬਾਪ, ਇਹ ਆਪਣੇ ਮਾਂ-ਬਾਪ ਪਰ ਡਿਪੈਂਡ ਹੈ, ਜਿੰਨਾ ਚਿਰ ਉਹ ਇਹਨਾਂ ਤੋਂ ਥੋੜਾ ਥੋੜਾ ਪਿੱਛੇ ਨਹੀਂ ਹਟਦੇ, ਇਹਨਾਂ ਦੇ ਸਿਰ ਜ਼ਿੰਮੇਵਾਰੀਆਂ ਨਹੀਂ ਪੈਂਦੀਆਂ, ਓਨਾ ਚਿਰ ਸਾਡੀ ਨੌਜਵਾਨ ਪੀੜ੍ਹੀ ਦਾ ਕੁਝ ਨਹੀਂ ਹੋ ਸਕਦਾ। ਇਹਨਾਂ ਦੀਆਂ ਹੁਣ ਘਰ ਬੈਠਿਆਂ ਦੀਆਂ ਇੱਛਾ ਪੂਰੀਆਂ ਹੁੰਦੀਆਂ। ਕਿਸੇ ਨੂੰ ਬੁਲਟ, ਅਗਲਾ ਦੋ ਜਿੱਦਾਂ ਕਰਦਾ ਮੈਂ ਮਰ ਜੂ, ਘਰ ਦੇ ਕਹਿੰਦੇ ਨੇ ਮੁੰਡਾ ਜ਼ਰੂਰੀ ਖੋਣਾ, ਅਸੀਂ ਲੈ ਕੇ ਦੇ ਦਿੰਦੇ, ਔਖੇ ਸੌਖੇ ਤੰਗੀ ਘਰ ਦੇ ਕੱਟ ਲੈਂਦੇ ਆ ਜੀ, ਪਰ ਜਵਾਕ ਪਰ ਤੰਗੀ ਨਹੀਂ ਆਉਣ ਦਿੰਦੇ। ਪਰ ਉਹ ਗੱਲ ਗਲਤ ਹੈ ਜੀ, ਇਹਨਾਂ ਨੂੰ ਹਾਲਾਤਾਂ ਨਾਲ ਲੜਨਾ ਪੈਣਾ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ 'ਚ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਆ।
ਜੱਸ ਜੀ, ਹੁਣ ਸਾਨੂੰ ਤੁਹਾਡਾ ਅਗਲਾ ਅਸੀਂ ਤੁਹਾਨੂੰ ਕੁਐਸਚਨ ਪੁੱਛਦੇ ਹਾਂ ਵੀ ਜਿੱਦਾਂ ਹੁਣ ਸਰਪੰਚ ਸਾਹਿਬ ਨੇ ਦੱਸੀਆਂ ਇਹ ਗੱਲਾਂ ਵੀ ਮਤਲਬ ਮਾਂ-ਬਾਪ ਤੇ ਨਿਰਭਰ ਹੋਣ ਕਰਕੇ ਬੱਚੇ ਅੱਜ ਕੱਲ੍ਹ ਕੰਮ ਨਹੀਂ ਕਰਦੇ, ਤਾਂ ਤੁਸੀਂ ਇਹਦੇ ਵਿੱਚ ਕੀ ਸਮਝਦੇ ਆ ਵੀ ਇਹ ਸਾਡੀ ਜਿਹੜੀ ਜਵਾਨੀ ਆ ਇਹਦੇ ਵਿੱਚ ਕੋਈ ਸ਼ਰਮ ਆ ਜਾਂ ਕੋਈ ਮਤਲਬ ਕੰਮ ਕਰਨ ਦੀ ਜਾਂ ਮਤਲਬ ਬਾਹਰ ਜਾਣ ਦਾ ਕੀੜਾ ਹੈ ਜਾਂ ਇਹਦੇ ਵਿੱਚ ਮਾਂ-ਬਾਪ ਦਾ ਕਸੂਰ ਆ, ਤੁਹਾਡੇ ਕੀ ਵਿਚਾਰ ਨੇ?
ਇਹ ਵੈਸੇ ਮੇਰੇ ਹਿਸਾਬ ਨਾਲ ਤਾਂ ਇਹ ਸ਼ਰਮ ਆ, ਸ਼ਰਮ ਹੋ ਗਈ ਜਾਂ ਫਿਰ ਐਂ ਕਹਿੰਦੇ ਕਿ ਕੰਮ ਛੋਟਾ ਹੁੰਦਾ। ਵੈਸੇ ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਹੁੰਦੀ ਹੈ। ਕੋਈ ਕੰਮ ਤਾਂ ਹਰੇਕ ਕੋਈ ਕਰ ਸਕਦਾ ਹੈ। ਪੰਜਾਬੀ ਇੱਕ ਇਹੋ ਜਿਹਾ ਬੰਦਾ ਹੈ, ਹਰ ਇੱਕ ਕੰਮ ਕਰ ਸਕਦਾ, ਪਰ ਆਪਾਂ ਨੂੰ ਸ਼ਰਮ ਮਾਰ ਜਾਂਦੀ ਹੈ। ਹੁਣ ਉਹਦੇ ਤੇ ਆਪਣੀ 20-25 ਲੱਖ ਲਾ ਕੇ ਲੋਕ ਬਾਹਰ ਅਮਰੀਕਾ ਕੈਨੇਡਾ ਜਾਂਦੇ ਆ, ਉੱਥੇ ਕੀ ਕੰਮ ਕਰਦੇ ਆ? ਉੱਥੇ ਵੀ ਛੋਟੇ ਕੰਮ ਹੀ ਕਰਦੇ ਆ, ਆਹੀ ਲੈਟਰਿਨ ਲੂਟਰਿਨ ਸਾਫ਼ ਕਰਦੇ ਆ, ਟੋਇਲਟ, ਹੋਰ ਕੋਈ ਕੰਮ ਕਰਦੇ ਆ। ਜੇ ਉਹੀ ਕੰਮ ਆਪਾਂ ਇੱਥੇ ਕਰੀਏ, ਇੱਥੇ ਨਾਲ ਉਹਦੋਂ ਵਧੀਆ ਕੰਮ ਕਰ ਸਕਦੇ ਆਪਾਂ, ਪਰ ਕਰ ਨਹੀਂ ਸਕਦੇ। ਬਸ ਲੋਕਾਂ ਨੂੰ ਐਵੇਂ ਇੱਕ ਦੂਜੇ ਨੂੰ ਦੇਖ ਦੇਖ ਕੇ ਅਗਲੇ ਬਾਹਰ ਜਾਈ ਜਾਂਦੇ ਆ। ਉੱਥੇ ਵੈਸੇ ਕੰਮ ਵੀ ਉਹ ਹਾਈ ਕਰਦੇ ਆ ਵਾ, ਉੱਥੇ ਉਹ ਲੋਕ ਇੱਕ ਦੂਜੇ ਨੂੰ ਦੱਸੀ ਜਾਂਦੇ ਕਿ ਅਸੀਂ ਤਾਂ ਵਧੀਆ ਕੰਮ ਕਰਦੇ ਆ, ਗੱਡੀਆਂ ਲੈ ਲਈਆਂ, ਐ ਲੈ ਲਈਆਂ। ਫਿਰ ਲੋਕਾਂ ਨੇ ਐਂ ਲੱਗਦਾ ਕਿ ਅਸੀਂ ਉਹਦੇ ਕਾਹਤੇ ਰਹੀਏ, ਆਪਾਂ ਵੀ ਬਾਹਰ ਚੱਲੀਏ।
ਜਿੱਦਾਂ ਤੁਸੀਂ ਬਹੁਤ ਸੋਹਣਾ ਆਨਸਰ ਦਿੱਤਾ ਕਿ ਬਾਹਰ ਵੀ ਜਾ ਕੇ ਇਹ ਮਤਲਬ ਟਾਇਲਟ ਤੱਕ ਸਾਫ਼ ਕਰਨ ਤੱਕ ਵੀ ਜਾਂਦੇ ਆ ਆਪਣੇ ਬੱਚੇ।
ਹੂੰ
ਮੈਂ ਹੁਣੇ ਲੇਟੈਸਟ ਟਰੈਵਲ ਕਰਕੇ ਆਇਆ ਤੇ ਮੈਂ ਦੇਖਿਆ ਉੱਥੇ ਜਿੱਦਾਂ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਆ। ਉੱਥੇ ਹਰ ਇੱਕ ਜਗ੍ਹਾ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਸਾਨੂੰ ਬੰਦਾ ਨਹੀਂ ਚਾਹੀਦਾ, ਸਾਨੂੰ ਕੰਮ ਲਈ ਸਾਨੂੰ ਰਿਜ਼ਿਊਮ ਨਾ ਦੇਣਾ ਉਹ, ਸਾਨੂੰ ਇੰਟਰਵਿਊ ਵਾਸਤੇ ਨਾ ਕਹਿਣਾ ਉਹ, ਤੇ ਉਹਨਾਂ ਨੇ ਹਰ ਇੱਕ ਜਗ੍ਹਾ ਲਿਖ ਕੇ ਲਾਇਆ ਹੋਇਆ। ਤੇ ਉੱਥੇ ਆਪਣੇ ਨੌਜਵਾਨ ਭਾਈ ਭੈਣਾਂ ਸਾਰੇ ਫ੍ਰੀ ਫਿਰਦੇ ਆ ਘੁੰਮਦੇ, ਤੇ ਉੱਥੇ ਵੀ ਪਰ ਹੁਣ ਉਹਨਾਂ ਨੇ 20-25 ਲੱਖ ਲਾ ਕੇ ਗਏ ਵੀ ਹੁਣ ਉੱਥੇ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ।
ਹੂੰ
ਤੇ ਜਿਹੜੇ ਹੁਣ ਆਪਾਂ ਹਰ ਰੋਜ਼ ਨਿੱਤ ਆਪਾਂ ਦੇਖਦੇ ਆ ਵੀ ਹਾਰਟ ਅਟੈਕ ਆ ਰਹੇ ਆ ਉੱਥੇ ਬੱਚਿਆਂ ਨੂੰ ਜਾਂ ਬੱਚੇ ਡਿਪਰੈਸ਼ਨ 'ਚ ਜਾ ਰਹੇ ਆ, ਉਹ ਸਾਰੇ ਜਿਹੜੇ ਇੱਥੇ ਪੈਸੇ ਲਾ ਕੇ ਗਏ ਹੋਏ ਆ ਜਾਂ ਜ਼ਮੀਨਾਂ ਵੇਚ ਕੇ ਗਏ ਹੋਏ ਆ, ਉਹਨਾਂ ਕਰਕੇ ਉਹਨਾਂ ਨੂੰ ਦਿੱਕਤ ਆ ਰਹੀ ਆ।
ਇਹ ਤਾਂ ਹੈ ਜੀ ਬਿਲਕੁਲ।
ਹੁਣ ਉਹਨਾਂ ਨੇ ਦੇਖਿਓ ਤੁਸੀਂ, 5-4 ਸਾਲ ਦੀ ਗੱਲ ਆ, ਉਹਨਾਂ ਨੇ ਕੈਨੇਡਾ ਨੇ ਹੱਥ ਦਾ ਬਹੁਤ ਜ਼ਿਆਦਾ ਟਾਈਟ ਕਰ ਰਹੇ ਆ ਉਹ। ਜਿੱਦਾਂ ਹੀ ਮਤਲਬ ਸਰਕਾਰ ਬਦਲਦੀ ਆ ਟਰੂਡੋ ਦੀ, ਤਾਂ ਉਹਨਾਂ ਨੇ ਮਤਲਬ ਜਿੰਨੇ ਵੀ ਹੁਣ ਤੱਕ PR ਨਹੀਂ ਹੋਏ ਜਾਂ ਮਤਲਬ ਪੀਆਰਾਂ ਦੀਆਂ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਵਿਦ ਡਰਾ ਉਹਨਾਂ ਦਾ ਨਹੀਂ ਆਇਆ, ਉਹਨਾਂ ਨੇ ਸਾਰੇ ਵਾਪਸ ਕਰ ਦੇਣੇ। ਤੇ ਫਿਰ ਇੱਥੇ ਜਾ ਕੇ ਜੇ ਹੁਣ ਇੱਥੇ ਤੁਸੀਂ ਦੇਖੋ ਪਿੰਡਾਂ ਦੇ ਪਿੰਡ ਖਾਲੀ ਹੋ ਗਏ।
ਹੂੰ।
ਸਰਪੰਚ ਸਾਹਿਬ, ਜਿੱਦਾਂ ਮਤਲਬ ਆਪਾਂ ਨੂੰ ਜੱਸ ਜੀ ਨੇ ਦੱਸਿਆ ਵੀ ਆਪਣਾ ਜਵਾਨੀ ਬਾਹਰ ਨੂੰ ਭੱਜ ਰਹੀ ਹੈ, ਜੋ ਕਰ ਰਹੀ ਹੈ, ਤੁਹਾਡਾ ਉਹਦੇ ਬਾਰੇ ਕੀ ਵਿਚਾਰ ਆ?
ਮੈਂ ਇਹੀ ਚੀਜ਼ ਮੈਂ ਵੀ ਸੋਚ ਰਿਹਾ ਸੀ ਜਦੋਂ ਇਹਨਾਂ ਨੇ ਦੱਸਿਆ ਵੀ ਬਾਹਰ ਜਾ ਕੇ ਮੁੰਡੇ ਟਾਇਲਟ ਸਾਫ਼ ਕਰਨ ਤੱਕ ਜਾਂਦੇ ਆ, ਪਰ ਮੈਨੂੰ ਜਿੱਥੇ ਤੱਕ ਲੱਗਦਾ ਵੀ ਆਪਣੇ ਉਰੇ ਕੰਮ ਕਰਨ ਵਿੱਚ ਆਪਣੇ ਦੂਜੇ ਬੰਦਿਆਂ ਦਾ ਰੋਕਣ ਦਾ ਆਪਣਿਆਂ ਦਾ ਪੂਰਾ ਹੱਥ ਹੁੰਦਾ। ਬਾਹਰ ਉਰੇ ਕੋਈ ਬੰਦਾ ਆਪਣੇ ਦਸਾਂ ਨਾਲ ਉਹਦੀ ਕਿਰਤ ਕਰ ਲਵੇ, ਕੋਈ ਫਾਸਟ ਫੂਡ ਦੀ ਸ਼ਾਪ ਕਰ ਲਵੇ, ਕੋਈ ਰੇਹੜੀ ਲਾ ਲਵੇ, ਚਲੋ ਜਿੱਦਾਂ ਕਹਿੰਦੇ ਆਪਾਂ, ਉਹਨੂੰ ਕਹਿਣਗੇ ਯਾਰ ਤੂੰ ਪੰਜਾਬੀ ਹੋ ਕੇ ਆਹ ਕੰਮ ਕਰੂੰਗਾ। ਉਹਨੂੰ ਕਹਿੰਦੇ ਤੂੰ ਪੰਜਾਬੀ ਹੋ ਕੇ ਆਹ ਕੰਮ ਕਰ। ਬਾਹਰ ਜਾ ਕੇ ਚਾਹੇ ਉਹ ਹੋਟਲਾਂ ਦੇ ਡਸਟਬਿਨ ਖਾਲੀ ਕਰਦਾ ਹੋਵੇ, ਪਰ ਉਹਨੂੰ ਇਹ ਕਹਿਣਾ ਵੀ ਯਾਰ ਉਹ ਦੇਖੋ ਫਲਾਣੇ ਦਾ ਮੁੰਡਾ ਬਾਹਰ ਗਿਆ ਵਾ, ਤੂੰ ਉਰੇ ਧੱਕੇ ਖਾ। ਉਹ ਧੱਕੇ ਨਹੀਂ ਹੈਗੇ, ਸਾਡੇ ਤਾਂ ਗੁਰੂ ਨਾਨਕ ਦੇਵ ਜੀ ਕਹਿ ਕੇ ਵੀ ਦਸਾਂ ਨਾਮ ਦੀ ਕਿਰਤ ਕਰੋ। ਅਸੀਂ ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚਦੇ ਹਾਂ, ਉਹਨਾਂ ਨੂੰ ਕਿਰਤ ਕਰਨ ਤੋਂ ਰੋਕਦੇ ਹਾਂ। ਮੇਨ ਇਹਦੇ ਵਿੱਚ ਇਹ ਵੀ ਹੈ ਵੀ ਮੁੰਡੇ ਕੁੜੀਆਂ ਕੰਮ ਨਹੀਂ ਕਰਦੇ ਹੈਗੇ ਆਪਣੇ, ਬਹੁਤ ਉਹ ਕਹਿ ਦਿੰਦੇ ਯਾਰ ਤੂੰ ਫਲਾਣੇ ਥਾਂ ਲੱਗਿਆ ਲੈ, ਤੂੰ ਯਾਰ ਜੱਟਾਂ ਦਾ ਹੋ ਕੇ, ਤੂੰ ਫਲਾਣਿਆਂ ਦਾ ਹੋ ਕੇ ਤੂੰ ਦੁਕਾਨਾਂ ਪਰ ਕੰਮ ਕਰੂੰਗਾ ਤੂੰ।
ਮਤਲਬ ਜਾਤ ਪਾਤ ਇੱਥੇ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਜੀ ਦੇਖੀ ਜਾਂਦੀ ਹੈ ਉਰੇ।
ਤੇ ਉਰੇ ਮਤਲਬ ਦੂਸਰੇ ਨੂੰ ਕੰਮ ਨਹੀਂ ਕਰਨ ਦੇਣਾ, ਹਰ ਵੇਲੇ ਤਾਨੇ ਮਿਹਣੇ।
ਤਾਨੇ ਮਿਹਣੇ
ਜੇ ਕੋਈ ਇੱਥੇ ਵਧੀਆ ਕੰਮ ਕਰਦਾ ਤਾਂ ਉਹਦੇ ਨਾਲ ਫਿਰ ਜਲਸੀ ਫਿਰ।
ਜਲਸੀ ਵੀ ਕਿਤੇ ਮੇਰੇ ਤੇ ਉੱਪਰ ਨੂੰ ਨਾ ਹੋ ਜਾਵੇ। ਬਾਹਰ ਇਹ ਚੀਜ਼ ਹੈ ਨਹੀਂ, ਉਹ ਕਹਿੰਦੇ ਵੀ ਠੀਕ ਆ ਆਪਣਾ ਕਰੂੰਗੇ ਖਾਉਂਗੇ। ਉਰੇ ਹੁਣ ਆਪਣੇ ਕਿਆ ਕਰਦੇ, ਉਰੇ ਕਹਿੰਦੇ ਯਾਰ ਤੂੰ ਆਹ ਕੰਮ ਕਰੂੰਗਾ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਅਸੀਂ ਆਪਣੇ ਮੁੰਡੇ ਵਾਪਸ ਲਿਆਉਣੇ, ਭਈਏ ਭਜਾਉਣੇ ਆ, ਠੀਕ ਹੈ, ਜਿਹੜੇ ਫਾਸਟ ਫੂਡਾਂ ਦੀਆਂ ਰੇਹੜੀਆਂ ਲਾਉਂਦੇ ਤੁਸੀਂ ਉਹਨਾਂ ਦੀਆਂ ਰੇਹੜੀਆਂ ਬੰਦ ਕਰਵਾਉਂਦੇ, ਆਪਣਿਆਂ ਨੂੰ ਇਹ ਤੁਸੀਂ ਕੰਮ ਨਹੀਂ ਕਰਨ ਦਿੰਦੇ।
ਪਰ ਹਾਲਾਤ ਬਾਹਰ ਵੀ ਬਹੁਤ ਜ਼ਿਆਦਾ ਖਰਾਬ ਆ, ਸਹੀ ਨਹੀਂ ਹੈਗੇ ਹਾਲਾਤ। ਤੇ ਮੈਂ ਦੇਖ ਕੇ ਆਇਆ ਉੱਥੇ ਆਪਣੀਆਂ ਕੁੜੀਆਂ ਵਿਚਾਰੀਆਂ ਉਹ ਕੁਛ ਕੁ ਪੈਸਿਆਂ ਵਾਸਤੇ ਵਿਚਾਰੀਆਂ ਸੜਕ ਤੇ ਖੜ ਕੇ ਕੋਈ ਪੀਜ਼ੇ ਦਾ ਬੋਰਡ ਚੱਕੀ ਖੜੀ ਹੈ ਵੀ ਪੀਜ਼ਾ ਲੈ ਲਓ, ਆਫਰ ਲਾ ਕੇ ਉਹਨਾਂ ਨੂੰ ਫੜਾ ਦਿੰਦੇ ਆ ਸਾਈਨ ਬੋਰਡ ਵੀ ਪੀਜ਼ੇ ਵਾਲੇ ਜਾਂ ਕੁਛ। ਉਹ ਵਿਚਾਰੀਆਂ ਬਹੁਤ ਉੱਥੇ ਉਹਨਾਂ ਨਾਲ ਬਹੁਤ ਮਤਲਬ ਮੈਂ ਰੈਸਟੋਰੈਂਟਾਂ ਤੇ ਵੀ ਦੇਖੀਆਂ ਛੋਟੇ ਛੋਟੀਆਂ ਕੁੜੀਆਂ ਵਿਚਾਰੀਆਂ ਪਲੱਸ 2 ਵਾਲੀਆਂ ਕੰਮ ਕਰਦੀਆਂ ਉੱਥੇ, ਮਿਹਨਤ ਕਰਦੀਆਂ ਬਹੁਤ ਜ਼ਿਆਦਾ। ਤੇ ਪਰ ਉਹੀ ਮਿਹਨਤ ਜੇ ਇੱਥੇ ਕਰ ਲੈਣ ਤਾਂ ਜਿੰਨੇ ਪੈਸੇ ਉੱਥੇ ਲਾ ਕੇ ਗਏ ਆ, ਜੇ ਇੰਨੇ ਹੀ ਪੈਸੇ ਲਾ ਕੇ ਇੱਥੇ ਹੀ ਕੋਈ ਰੁਜ਼ਗਾਰ ਸ਼ੁਰੂ ਕਰ ਲੈਣ।
ਆਪਣਾ ਬਿਜ਼ਨਸ ਕਰ ਲੈਣਾ ਇੱਥੇ 100% ਬੈਟਰ ਰਿਜ਼ਲਟ ਮਿਲੂਗਾ ਜੀ। ਬਟ ਇੱਥੇ ਉਹ ਚਾਹੁੰਦੇ ਵੀ ਅਸੀਂ ਕੰਮ ਕਰ ਲਈਏ, ਪਰ ਨਾਲ ਦਾ ਬੰਦਾ ਉਹੀ ਗੱਲ ਆ ਗਈ ਨਾ ਜੀ, ਉੱਥੇ ਉਹ ਚਾਹੇ ਸੜਕ ਤੇ ਖੜੇ ਆ ਜੀ, ਉੱਥੇ ਆਪਣੇ ਆਂਢ ਗੁਆਂਢ ਨੇ ਉੱਥੇ ਇਹ ਨਹੀਂ ਦੇਖਣਾ ਹੈਗਾ ਵੀ ਉਹ ਸੜਕ ਤੇ ਖੜਾ, ਉੱਥੇ ਹੀ ਕਹਿਣਾ ਯਾਰ ਤੂੰ ਇੱਥੇ ਖੜਾ, ਉਹ ਦੇਖੋ ਬਾਹਰ ਚਲੇ ਗਿਆ। ਇਹ ਚੀਜ਼ ਫਰਕ ਪਾਉਂਦੀ। ਅਗਲਾ ਕਹਿੰਦਾ ਯਾਰ ਮੈਨੂੰ ਉਹ ਬੰਦਾ ਤਾਨਾ ਮਾਰ, ਮੈਨੂੰ ਉਹ ਬੰਦਾ ਕਹਿ ਕਿਵੇਂ ਗਿਆ ਵੀ ਉਹ ਫਲਾਣੇ ਦਾ ਤੇਰੇ ਤੇ ਬਾਅਦ ਚ ਪੜ੍ਹਾਈ ਕਰੀ, ਉਹ ਤੇਰੇ ਤੋਂ ਪਹਿਲਾਂ ਬਾਹਰ ਚਲੇ ਗਿਆ, ਤੂੰ ਇੱਥੇ ਧੱਕੇ ਖਾਂਦਾ। ਨਹੀਂ, ਉਹਨੂੰ ਇਹ ਨਹੀਂ ਕਹਿਣਾ ਹੈਗਾ ਵੀ ਯਾਰ ਦੇਖੋ ਬਾਹਰ ਧੱਕੇ ਖਾ ਰਿਹਾ, ਬਾਹਰ ਦੇ ਬਹੁਤ, ਤੂੰ ਆਪਣਾ ਉਰੀ ਕੰਮ ਤੋਰਦਾ। ਉਹਨੂੰ ਇੱਥੇ ਕੰਮ ਤੋਰਨਾ, ਉਹਨੂੰ ਕਹਿਣਾ ਯਾਰ ਲੈ ਤੂੰ ਆਹ ਕੰਮ ਕਰੂੰਗਾ, ਤੂੰ ਹੁਣ ਪੀਜੇ ਬਰਗਰ ਵੇਚੂਗਾ, ਤੂੰ ਹੁਣ ਆਹ ਕੰਮ ਪਰ ਆ ਗਿਆ, ਨਹੀਂ ਤੂੰ ਫੈਕਟਰੀਆਂ 'ਚ ਧੱਕੇ ਖਾਊਂਗਾ ਯਾਰ, ਨਹੀਂ ਬਾਹਰ ਵੀ ਤਾਂ ਯਾਰ ਫੈਕਟਰੀਆਂ ਹੀ ਨੇ, ਬਾਹਰ ਵੀ ਅਸੀਂ ਫੈਕਟਰੀਆਂ 'ਚ ਜਾ ਕੇ ਗੋਰਿਆਂ ਦੇ ਥੱਲੇ ਕੰਮ ਕਰਦੇ ਹਾਂ।
ਸਾਡੇ ਪੰਜਾਬ 'ਚ ਫੈਕਟਰੀਆਂ ਹੋਣ ਦੇ ਬਾਵਜੂਦ ਵੀ ਪੰਜਾਬੀ ਮੁੰਡੇ ਨਹੀਂ ਹੈਗੇ। ਜਦੋਂ ਅਸੀਂ ਬਾਹਰ ਜਾਂਦੇ, ਬਾਹਰਲੇ ਸਾਡੇ ਉਰੇ ਆ ਰਹੇ, ਸਾਡੇ ਯੂਪੀ ਬਿਹਾਰ ਵਾਲੇ ਆ ਰਹੇ ਆ।
ਪਰ ਇੱਥੇ ਆਪਣੇ ਸਰਕਾਰ ਦੀਆਂ ਵੀ ਨੀਤੀਆਂ ਸਹੀ ਨਹੀਂ ਹੈਗੀਆਂ। ਜਿੱਦਾਂ ਸਾਡੇ ਪੰਜਾਬ ਦੇ ਵਿੱਚ ਫੈਕਟਰੀਆਂ, ਸਾਡੇ ਪੰਜਾਬੀਆਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ ਕਿਸੇ ਵੀ ਕੰਮ ਦੇ ਵਿੱਚ। ਪਹਿਲਾਂ ਸਾਡੇ ਅਦਰ ਸਟੇਟਸ ਨੂੰ ਦੇ ਬੰਦੇ ਲੈ ਕੇ ਆਏ ਜਾਂਦੇ ਆ, ਉੱਥੇ ਭਰੇ ਜਾਂਦੇ ਆ, ਪੂਰੀ ਭਰਤੀ ਕਰੀ ਜਾਂਦੀ ਆ। ਫਿਰ ਜਿਹੜੀਆਂ ਜਿੱਦਾਂ ਮਤਲਬ ਛੋਟੀਆਂ ਪੋਸਟਸ ਹੁੰਦੀਆਂ ਤਾਂ ਉਹਦੇ ਵਿੱਚ ਫਿਰ ਸਾਡੇ ਪੰਜਾਬੀਆਂ ਨੂੰ ਐਡਜਸਟ ਕੀਤਾ ਜਾਂਦਾ। ਤੇ ਇਹ ਸਰਕਾਰ ਦੀਆਂ ਵੀ ਨੀਤੀਆਂ ਸਹੀ ਨਹੀਂ ਹੈਗੀਆਂ।
ਹਾਂ ਜੀ, ਇੱਥੇ ਆਪਾਂ ਸਰਕਾਰ ਨੂੰ ਵੀ ਕਹਿ ਸਕਦੇ ਹਾਂ ਵੀ ਸਰਕਾਰ ਦੀਆਂ ਜਿਹੜੀਆਂ ਇਹ ਨੀਤੀਆਂ, ਇਹ ਸਹੀ ਨਹੀਂ ਹੈਗੀਆਂ ਜੀ। ਇਹ ਸਰਕਾਰਾਂ ਵੀ ਉਹੀ ਰਿਜ਼ਰਵੇਸ਼ਨ ਵਾਲਾ ਭੇਦਭਾਵ ਕਰ। ਹੁਣ ਕੋਈ ਵੀ ਚੀਜ਼ ਆਪਾਂ ਕੋਈ ਪੜ੍ਹਾਈ ਕਰਨੀ, ਕੋਈ ਮੈਡੀਕਲ ਦੀ ਕਰਨੀ, ਜਨਰਲ ਨੂੰ ਫੁੱਲ ਫੀਸ ਦੇਣੀ ਪੈਂਦੀ ਆ, ਫਿਰ ਵੀ ਸੀਟਾਂ ਨਹੀਂ ਨਿਕਲਦੀਆਂ ਜੀ। ਅਦਰ ਰਿਜ਼ਰਵੇਸ਼ਨ ਕੋਟੇ ਵਾਲਿਆਂ ਨੂੰ ਅੱਧੀ ਫੀਸ ਆ, ਸੀਟ ਵੀ ਪਹਿਲ ਦੇ ਆਧਾਰ ਤੇ ਆ।
ਬਹੁਤ ਪਰਿਵਾਰ ਜਰਨਲ ਦੇ ਵਿੱਚ ਵੀ ਏਦਾਂ ਜਿਹੜੇ ਰੋਟੀ ਪਕਾਉਣ ਤੋਂ ਵੀ ਮੁਹਤਾਜ ਆ, ਜਿਹੜੇ ਮਤਲਬ ਇੱਕ ਗਰੀਬੀ ਰੇਖਾ ਤੋਂ, ਜਿੱਦਾਂ ਜਿਨ੍ਹਾਂ ਨੂੰ ਆਪਾਂ ਰਿਜ਼ਰਵੇਸ਼ਨ ਕਰਦੇ ਆ, ਉਹਨਾਂ ਤੋਂ ਵੀ ਥੱਲੇ ਆ ਬਹੁਤ ਜ਼ਿਆਦਾ ਪਰਿਵਾਰ, ਪਰ ਉਹਨਾਂ ਨੂੰ ਕੋਈ ਵੀ ਸਹੂਲਤ ਮੁਹੱਈਆ ਨਹੀਂ ਹੁੰਦੀ। ਉਹ ਕਿਹਾ ਉਹਨਾਂ ਦੇ, ਕਿਉਂਕਿ ਉਹਨਾਂ ਦੇ ਅੱਗੇ ਸਿਰਫ ਜਨਰਲ ਵਾਲਾ ਟੈਗ ਲੱਗ ਗਿਆ। ਬਟ ਚਲੋ ਆਪਾਂ ਫੇਰ ਵੀ ਮੁੱਕਦੀ ਗੱਲ ਇੱਧਰ ਨੂੰ ਆਉਂਦੇ ਆ ਘੁੰਮਦੇ ਹੋਏ ਵੀ ਜਿਹੜੀਆਂ ਬਾਹਰਲੀਆਂ ਕੰਟਰੀਆਂ, ਉੱਥੇ ਨਾਲੋਂ ਸਾਡਾ ਪੰਜਾਬ ਬਹੁਤ ਵਧੀਆ, ਤੇ ਇੱਥੇ ਰਹਿ ਕੇ ਵੀ ਕੋਈ ਕੰਮ ਕਰਿਆ ਜਾਵੇ ਤਾਂ ਬਹੁਤ ਵਧੀਆ।
ਅਸੀਂ ਵੀ ਇਹੀ ਕਹਿੰਦੇ ਆ ਵੀ ਦੇਖੋ, ਪਹਿਲਾਂ ਤਾਂ ਤੁਸੀਂ ਉੱਥੇ 25-30 ਲੱਖ ਰੁਪਈਆ ਲਾ ਕੇ ਜਾਂਦੇ ਆ, ਫਿਰ ਤੁਸੀਂ ਉੱਥੇ ਕਮਰਿਆਂ ਦਾ ਰੈਂਟ, ਠੀਕ ਆ, ਉਹ ਵੀ ਤੁਸੀਂ ਘਰਦਿਆਂ ਤੋਂ ਮੰਗਾਉਂਦੇ ਹੋ, ਕਿਉਂਕਿ ਉੱਥੇ ਜਾਂਦੀ ਸਾਰ ਤਾਂ ਉਹਨਾਂ ਨੇ ਕੰਮ ਤੁਹਾਡੇ ਵਾਸਤੇ ਧਰਿਆ ਵਾ ਨਹੀਂ ਵੀ ਆ ਜਾਓ ਸਾਡੇ ਕੋਲ ਕੰਮ ਵਿਹਲਾ ਜੀ।
ਬਿਲਕੁਲ ਬਿਲਕੁਲ।
ਘੱਟੋ ਘੱਟ ਉੱਥੇ 2 ਮਹੀਨੇ 6 ਮਹੀਨੇ ਕੰਮ ਲੱਭਣ ਨੂੰ ਲੱਗਦੇ ਆ, ਜੋ ਅੱਜ ਦੇ ਹਾਲਾਤ ਆ ਬਾਹਰਲੇ ਮੁਲਕਾਂ ਦੇ। ਅਸੀਂ 40 ਲੱਖ ਦਾ ਕਰਜ਼ਾ ਤਾਂ ਪਹਿਲਾਂ ਹੀ ਆਪਦੇ ਘਰਦਿਆਂ ਸਿਰ ਚੜ੍ਹਾਤਾ, ਜਿਹੜਾ ਉੱਪਰ ਖਰਚਾ ਹੁੰਦਾ ਉਹ ਸਾਡਾ ਕੋਈ ਹਜੇ ਕਿਸੇ ਗਿਣਤੀ 'ਚ ਨਹੀਂ ਆਉਂਦਾ ਵੀ ਕਿੰਨਾ ਹੁੰਦਾ। ਸੋ ਅਸੀਂ ਇਹੀ ਕਹਿੰਦੇ ਆ ਵੀ ਦੇਖੋ, ਠੀਕ ਹੈ, ਮੰਨਦੇ ਵੀ ਸਰਕਾਰਾਂ ਵੀ ਥੋੜਾ ਜਿਹਾ ਕਰਦੀਆਂ, ਪਰ ਆਪਣੀ ਦਸਾਂ ਨੌਂ ਦੀ ਕਿਰਤ ਕਰਦੇ ਤਾਂ ਕੁਛ ਨਹੀਂ ਜਾਂਦਾ। ਅੱਜ ਚਾਰ ਪੈਸੇ ਘੱਟ ਆ, ਆਪਣਾ ਕੰਮ ਕਰੋ ਮਿਹਨਤ ਨਾਲ, ਅਗਲਾ ਵਧਾ ਦੂਗਾ ਕੱਲ ਨੂੰ।
ਪਰ ਸਰਪੰਚ ਸਾਹਿਬ, ਇੱਥੇ ਕੰਮ ਤਾਂ ਕਰਨ ਲੱਗਣਾ ਬੱਚਿਆਂ ਨੇ ਜੇ ਮਾਂ ਪਿਓ ਉਹਨਾਂ ਦੇ ਖਰਚੇ ਘਟਾਉਣ, ਉਹਨਾਂ ਨੂੰ ਕਹਿਣ ਕਿ ਭਾਈ ਜੇ ਉਹ 100 ਮੰਗਦਾ, 200 ਮੰਗਦਾ, ਜਾਂ ਕਮਾ ਕੇ ਲੈ ਕੇ ਆ, ਕਮਾ ਕੇ ਲਿਆ ਕੇ ਆਪਣਾ ਖਰਚਾ ਕਰ।
ਉਹੀ ਗੱਲ ਆ ਗਈ ਜੀ ਵੀ ਮਾਂ ਪਿਓ ਨੂੰ ਖਰਚਾ ਕਰ,
ਤਾਂ ਇੱਥੇ ਆਪਣੀ ਜਿਹੜੀ ਤੁਹਾਡੇ 2000 ਸਨ ਤੋਂ ਬੋਰਨ ਦੀ ਜਨਰੇਸ਼ਨ ਆ, ਤਾਂ ਉਹਨੇ ਕੰਮ ਕਰਨ ਲੱਗਣਾ, ਨਹੀਂ ਤਾਂ ਇੱਥੇ ਬੁਰਾ ਹਾਲ ਹੋ ਰਿਹਾ। ਦੇਖੋ, ਰੋਜ਼ ਆਪਣੀ ਜਵਾਨੀ ਨਸ਼ਿਆਂ ਵੱਲ ਜਾ ਰਹੀ ਆ, ਨਸ਼ੇ ਵੱਧ ਰਹੇ ਨੇ, ਚੋਰੀਆਂ ਡਕੈਤੀਆਂ ਵੱਧ ਰਹੀਆਂ ਨੇ ਸੜਕਾਂ ਤੇ, ਤੇ ਬੇਰੁਜ਼ਗਾਰੀ ਤਾਂ ਫਿਰ ਹੁਣ ਤਾਂ ਬੇਰੁਜ਼ਗਾਰੀ ਵਾਲੀ ਕੋਈ ਗੱਲ ਨਹੀਂ ਹੈਗੀ, ਹੁਣ ਰੁਜ਼ਗਾਰ ਬਹੁਤ ਆ, ਪਰ ਕਰਨਾ ਨਹੀਂ ਕੋਈ ਚਾਹੁੰਦਾ, ਕਰਨਾ ਕੋਈ ਨਹੀਂ ਚਾਹੁੰਦਾ।
ਨਸ਼ਿਆਂ ਵੱਲ ਜਾ ਰਹੀ ਹੈ। ਬਹੁਤ ਆਈ ਹੁਣ ਤਾਂ ਕਰਨਾ ਨਹੀਂ ਚਾਹੁੰਦਾ ਜੀ ਕੋਈ।
ਕਹਿੰਦਾ ਪੈਸੇ ਸਾਨੂੰ ਦਿਓ ਤੇ ਪਰ ਅਸੀਂ ਰੁਜ਼ਗਾਰ ਨਹੀਂ ਕਰਨਾ, ਅਸੀਂ ਕੰਮ ਨਹੀਂ ਕਰਨਾ, ਕਿਰਤ ਨਹੀਂ ਕਰਨੀ।
ਹੁਣ ਤੁਹਾਨੂੰ ਮੈਂ ਦੂਰ ਦੀ ਤਾਂ ਛੱਡੋ, ਚੋਰੀ ਸ਼ਿਕਾਰੀ ਦੀ, ਸਾਡੇ ਪਰਸੋਂ ਚੌਥੇ ਦੀ ਗੱਲ ਹੈ ਜੀ, ਤਕਰੀਬਨ ਐਤਵਾਰ ਦੀ ਸ਼ਾਮ ਦੀ। ਤੁਸੀਂ ਐਂ ਦੇਖ ਲਓ ਵੀ ਸਾਡੇ ਪਿੰਡ ਰਾਤ ਨੂੰ 10-11 ਵਜੇ ਕਿਸੇ ਦੇ ਬਾੜੇ ਚੋਂ ਮੱਝਾਂ ਚੋਰੀ ਹੋ ਗਈ। ਕਿੱਡੀ ਕੀ ਸ਼ਾਬਾਸ਼ੀ ਵਾਲੀ ਗੱਲ ਹੈ ਜੀ, ਅਕਸਰ ਨੂੰ ਐਡੇ ਪਿੰਡ ਚੋਂ ਮੱਝਾਂ ਚੋਰੀ ਹੋ ਗਈ।
ਬਹੁਤ ਬੜਾ ਪਿੰਡ ਆ।
ਬਹੁਤ ਬੜਾ ਪਿੰਡ ਹੈ ਜੀ ਛੱਲੀਆਂ ਕਲਾਂ, ਉਹਦੇ ਚੋਂ ਮੱਝਾਂ ਚੋਰੀ ਹੋ ਗਈ।
ਉੱਥੋਂ ਸਾਡੇ ਪਿੰਡਾਂ 'ਚੋਂ ਚੋਰੀਆਂ ਹੋ ਰਹੀਆਂ, ਵਿਚਾਲੇ ਵਿਚਾਲੇ ਘਰ ਆਈ, ਉੱਥੋਂ ਚੋਰੀਆਂ ਹੋ ਰਹੀਆਂ।
ਕਿੰਨਾ ਫਿਰ ਦੇਖੋ ਇਹ ਚੋਰੀਆਂ ਕਾਹਤੇ ਵਧ ਰਹੀਆਂ? ਕਿਉਂਕਿ ਘਰਾਂ ਦੇ ਘਰ ਖਾਲੀ ਹੋ ਗਏ।
ਖਾਲੀ ਹੋ ਗਏ,
ਉਹਨਾਂ ਨੂੰ ਪਤਾ ਕਿ ਇਹਨਾਂ ਦੇ ਇੱਧਰ ਵੀ ਗਵਾਂਢੀ ਨਹੀਂ ਹੈਗਾ, ਇੱਧਰ ਵੀ ਗਵਾਂਢੀ ਨਹੀਂ ਹੈਗਾ, ਵਿਹਲਾ ਪਿਆ, ਤਾਂ ਫਿਰ ਇਹ ਤਾਂ ਕਰਕੇ ਇਹ ਚੋਰੀਆਂ ਨੂੰ ਬੜਾਵਾ ਹੋ ਰਿਹਾ।
ਇੱਧਰ ਵੀ ਗਵਾਂਢੀ ਨਹੀਂ ਹੈਗੇ, ਵੱਧ ਰਹੇ, ਬੜਾਵਾ ਦੇ।
ਚਲੋ ਠੀਕ ਹੈ ਸਰਪੰਚ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਤੁਹਾਡਾ।
ਇੱਕ ਵਾਰ ਫੇਰ ਤੋਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਤੇ ਵੀਰੋ ਮੈਂ ਇਹੀ ਬੇਨਤੀ ਕਰਦਾ ਤੁਹਾਨੂੰ ਹੱਥ ਬੰਨ੍ਹ ਕੇ ਵੀ ਦੇਖੋ, ਆਪਣੇ ਘਰਦਿਆਂ ਤੇ ਡਿਪੈਂਡ ਨਾ ਰਹੋ, ਆਪਣੇ ਆਪ ਤੇ ਡਿਪੈਂਡ ਹੋਵੋ, ਕੰਮਕਾਰ ਕਰੋ ਆਪਣਾ, ਤਾਂ ਕੁਝ ਬਣਨਾ। ਜਿੰਨਾ ਚਿਰ ਅਸੀਂ ਘਰਦਿਆਂ ਤੇ ਡਿਪੈਂਡ ਆ, ਸਾਡਾ ਕੁਝ ਨਹੀਂ ਹੀਲਾ ਹੋਣਾ। ਘਰ ਦੇ ਕਿੰਨਾ ਕੁ ਚਿਰ ਖਿਲਾ ਦੇਣਗੇ? ਹੁਣ ਤੋਂ 2 ਸਾਲ ਖਿਲਾ ਦੇਣਗੇ, 4 ਸਾਲ, ਉਹ ਤੋਂ ਵੱਧ ਉਹ ਵੀ ਨਹੀਂ ਖਿਲਾ ਸਕਦੇ। ਸੋ ਮੇਰੀ ਇਹੀ ਬੇਨਤੀ ਹੈ ਵੀ ਆਪਣਾ ਦਸਾਂ ਨੌ ਦੀ ਕਿਰਤ ਕਮਾਈ ਕਰੋ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।